ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਹਰੀਹਰ ਝੋਕ ਦੇ ਵਿੱਚ। ਹਰੀਹਰ ਝੋਕ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਹਰਜੀਤ ਬਾਈ ਦਾ ਨਾਮ ਅਤੇ ਵਪਾਰ ਦਾ ਬਾਈ ਦਾ ਕੰਮ ਆ। ਅੱਜ ਬਾਈ ਦੇ ਕੋਲ ਤਿੰਨ ਚਾਰ ਜਾਨਵਰ ਇਸ ਟਾਈਮ ਮਿੱਤਰੋ ਮੌਜੂਦ ਆ। ਸਾਰੀ ਜਾਣਕਾਰੀ ਲੈ ਲੈਣੇ, ਕਿਹੜਾ ਜਾਨਵਰ ਕਿੰਨੇ ਰੇਟ ਦਾ, ਕੀ ਵੇਟ ਦਾ, ਸਾਰੀ ਗੱਲਬਾਤ ਕਰਾਉਣੇ ਤੁਹਾਡੇ ਹਰਜੀਤ ਬਾਈ ਦੇ। ਸਤਿ ਸ਼੍ਰੀ ਅਕਾਲ ਹਰਜੀਤ ਬਾਈ, ਕਿਵੇਂ ਆ ਵੀਰੇ?
ਸਤਿ ਸ਼੍ਰੀ ਅਕਾਲ ਵੀਰ ਜੀ, ਵਧੀਆ ਕਿਰਪਾ ਜੀ।
ਅੱਜ ਕੰਮ ਕੁਮ ਵਾਹਵਾ ਕੀਤਾ ਲੱਗਦਾ, ਸ਼ੁਕਰ ਆ ਕਿ ਤੂੰ ਕੰਮ ਵਾਲੇ ਪਾਸੇ ਧਿਆਨ ਦਿੱਤਾ, ਨਹੀਂ ਤਾਂ ਪੈਸੇ ਗਿਣਨ ਵਾਲੇ ਪਾਸੇ ਹੀ ਰੱਖਦਾ ਸਾਰੀ ਦਿਹਾੜੀ।
ਹਾਂ, ਕੰਮ ਪਸ਼ੂ ਪਸ਼ੂ ਜ਼ਿਆਦੇ ਵਾ ਕਰਨ ਵਾਲਾ
ਹਾਂ ਅੱਛਾ ਹਰਜੀਤ ਬਾਈ, ਅੱਜ ਜਾਨਵਰ ਕਿੰਨੇ ਆ ਬਾਈ?
ਵੇਚਣ ਵਾਲੇ ਚਾਰ, ਇੱਕ ਬਿਨਾਂ ਬੱਚੇ ਤੋਂ ਮੈਂ ਤੇ ਦੋ ਕੱਲ ਕੱਲ ਪਰਸੋਂ, ਇੱਕ ਪਰਸੋਂ ਸੂਈ ਤੇ ਇੱਕ ਕੱਲ ਸੂਈ, ਇੱਕ ਆ ਗਾਂ ਫਲ ਸਿੱਟ ਗਈ ਸੀ, ਉਹ ਤੋਕੜਾਂ 'ਚ ਹੀ ਲਾ ਦੂੰ ਪਹਿਲਣ ਬੱਚੀ।
ਹੂੰ ਹੂੰ ਮੱਝ ਤੋਂ ਸ਼ੁਰੂ ਕਰ ਲਾ, ਮੱਝ ਦਾ ਕੀ ਕਿੰਨਾ ਦੁੱਧ ਦਾ ਕੀ ਰੇਟ ਆ?
ਇਹ ਥੱਲੇ ਵੀਰੇ ਸੱਤ ਤੋਂ ਅੱਠ ਕਿਲੋ ਦੁੱਧ ਆ, ਪਹਾੜੇ ਤੇ ਮਿਲਦੀ ਆ, ਠੀਕ ਆ।
ਹੂੰ ਹੂੰ ਹੂੰ
ਤੇ ਬੱਚਾ ਮਰ ਗਿਆ ਸੀ ਡੇਢ ਕੁ ਮਹੀਨਾ ਪਹਿਲਾਂ, ਲਈ ਆਪਾਂ ਘਰੇ ਚੋਣ ਨੂੰ ਹੀ, ਵੈਸੇ ਹੁਣ ਵੱਡੀਆਂ ਮਈਆਂ ਲੈ ਲਈਆਂ, ਵੇਚ ਦੇਣੀਆਂ।
ਠੀਕ ਹੈ, ਹੁਣ ਹੁਣ ਖਜ਼ਾਨਾ ਮਿਲ ਗਿਆ ਚੰਗਾ।
ਹਾਂ,
ਹੂੰ ਤੇ ਇਹ ਫਿਰ ਇਹਦੇ ਥੱਲੇ ਦੁੱਧ ਸੱਤ ਕਿਲੋ ਕਿ ਅੱਠ ਕਿਲੋ?
ਸੱਤ ਮੰਨ ਲਓ, ਅੱਠ ਮੰਨ ਲਓ, ਇੰਨਾ ਕੁ ਹੋਊਗਾ ਯਾਰ।
ਉਂਝ ਚੋਣ ਚਾਣ ਨੂੰ ਠੰਡੀ ਸੀਰਾ ਵੀਰੇ।
ਬਹੁਤ ਚੰਗੀ ਚਵਾਈ ਦੀ ਵੀ ਸੀਲ ਵੀ ਆ ਤੇ ਮਿਲ ਪਹਾੜੇ ਤੇ ਪੈਂਦੀ ਕਿਤੇ ਭਾਵੇਂ ਦੀ ਊਂ।
ਹੂੰ ਨਹੀਂ ਕੀ ਕਰਦੇ, ਚਲੋ ਉੱਪਰੇ ਥਾਂ ਜਾ ਕੇ ਕੋਈ
ਹਾਂ, ਉਂਝ ਨਹੀਂ ਪੁੜ, ਇਹ ਨਹੀਂ ਜੇ ਟੀਕਾ ਵੀ ਲੱਗਦਾ ਖੜੀ ਐਵੇਂ ਹੀ ਰਹਿਣਾ।
ਕੋਈ ਮਿਲਦੀ ਹੈ ਚੋਣ ਚਾਣ ਚੰਗਾ ਲੱਗਾ,
ਹਾਂ, ਊਂ ਪਸਮਦੀ ਨਹੀਂ ਕਈ ਵਾਰਾਂ, ਚਲੋ ਕਿਤੇ ਭਾਵੇਂ ਦੀ। ਹਾਂ, ਚਵਾ ਕਿਹੜੀਆਂ ਗੱਲਾਂ, ਮੋਟੀ ਧਾਰ ਆਪਾਂ ਧਾਰ ਹੀ ਮਾਰ ਦਾਂਗੇ ਵਿੱਚ।
ਕੋਈ ਲੋੜ ਹੀ ਨਹੀਂ। ਕੀ ਰੇਟ ਰਹੂਗਾ ਬਈ?
ਰੇਟ ਇਹਦਾ ਸਿਰਫ ਪਚਵੰਜਾ ਹਜ਼ਾਰ, ਮਾਣ ਤਾਣ ਕਰ ਦਿਆਂਗੇ ਜਦੋਂ ਕੋਈ ਫੋਨ ਲਾਊ, ਜ਼ਰੂਰ ਕਰਾਂਗੇ, ਕਰ ਦਿਆਂਗੇ ਯਾਰ ਪੰਜ ਸੌ ਮਾਣ ਤਾਣ ਹੋਰ ਵਾ।
ਦੇਣੀ ਕਿੰਨੇ ਦੀ? ਮੇਰਾ ਮਾਣ ਕਿੰਨਾ ਕਰੇਗਾ? ਇਹ ਖੁੱਲ ਕੇ ਕਹਿ ਦੇ ਹੁਣ ਯਾਰ, ਪਾਰਟੀ ਨੀਲੀ ਦੀ ਵੀ ਲੈਣੀ ਹੈ ਤੇਰੇ ਤੋਂ।
ਹਾਂ, ਫਿਰ ਆਪਾਂ ਦੇ ਦਿਆਂਗੇ, ਹੋਰ ਦਾ ਜੋ ਕੋਈ ਫੋਨ ਲਾਊਗਾ ਮਾਣ ਤਾਣ ਜ਼ਰੂਰ ਹੋਊਗਾ।
ਕੱਢੀ ਬਾਹਰੋਂ ਤੋਰੀਗਾ ਮਾੜੀ ਜੀ ਨੂੰ, ਖੋਲ ਕੇ ਵਿਖਾ ਮਾੜੀ ਕੀ ਕਹਿੰਦੀ ਇਹ।
ਤੋਰ ਦਿੰਨਾ ਵੀਰੇ।
ਲੈ ਮਿੱਤਰੋ, ਦੁੱਧ ਸੱਤ ਕਿਲੋ ਅੱਠ ਕਿਲੋ ਦੋਵਾਂ ਟਾਈਮਾਂ ਦਾ ਤਿਆਰ ਆ।
ਹਾਂ, ਦੁੱਧ ਦੇ ਨੌ ਵੀ ਕਰ ਜਾਂਦੀ ਹੈ, ਦਾਣਾ ਪਾ ਦਈਏ ਬਈ ਆਪਾਂ ਹੁਣ ਮਾਲ ਜ਼ਿਆਦਾ ਸਾਂਭਦਾ ਨਹੀਂਗਾ ਭਰਾਵਾ।
ਹੂੰ ਹੂੰ ਦੁੱਧ ਤੁਸੀਂ ਬਈ ਅੱਜ ਦਾ ਮੈਂ ਕਹਿਣਾ ਹੋਣਾ ਜਿਹੜਾ ਕੰਡੇ ਦੇ ਕਿੱਲੇ ਦੇ ਉੱਤੇ ਉਹ ਦੁੱਧ ਮੰਨ ਲਓ ਜਿਹੜਾ ਤਿਆਰ ਸੱਤ ਕਿਲੋ ਅੱਠ ਕਿਲੋ ਦੁੱਧ ਆ, ਤੁਸੀਂ ਦੇਖ ਸਕਦੇ ਹੋ ਥੱਲੇ ਕਰਮ ਵਾਲੀ ਦੇ ਥੱਲੇ।
ਤੀਜਾ ਸੂਆ
ਹੂੰ ਬੱਚਾ ਇਹਦਾ ਚਲਾਣੇ ਪਾ ਗਿਆ। ਬਣੀ ਬੁਣੀ ਕੋਈ ਹਰਜੀਤ ਵੀਰੇ
ਭਰਾਵਾ, ਡੇਢ ਮਹੀਨੇ ਦੀ ਕਿੱਥੋਂ ਬਣ ਜੂ ਮੇਰੇ ਵੀਰ?
ਬਣ ਜਾਂਦੀ ਹੈ ਕਈ ਵੀਹਾਂ ਦਿਨਾਂ ਬਾਅਦ।
ਹਾਂ, ਨਹੀਂ ਨਹੀਂ, ਚਵਾਈ ਤੈਨੂੰ ਮੈਂ ਹੁਣੇ ਬਹਿ ਥੱਲੇ ਵੇਖੀ, ਇੱਕ ਨੰਬਰ ਆ ਚਵਾਈ ਆ।
ਹੂੰ
ਕੈਮਰੇ ਕਰਕੇ ਭਾਂਦੀ ਡਰ ਜਣੀ ਦਾ ਹਿੱਲਦੀ ਨਹੀਂ ਕਰਮਾਂ ਵਾਲੀ।
ਹੂੰ ਨਹੀਂ ਠੀਕ ਹੈ ਜੀ, ਦੁੱਧ ਪੀਣ ਵਾਲੇ ਨੂੰ ਮਾੜੀ ਨਹੀਂ।
ਮਾੜੀ ਕੀ ਆ ਯਾਰ ਬਾਈ ਸੱਜਰ, ਮੈਂ ਇੰਨੇ ਦੀ ਮਿਲ ਜਾਣੀ ਯਾਰ, ਅਗਲਾ ਤੈਨੂੰ ਪਤਾ ਹੀ ਆ। ਆ ਜਾ ਆ ਜਾ
ਲੈ ਨਹੀਂ ਇਹ ਖਿੱਚ ਦਿੰਦਾ, ਪਤਾ ਨਹੀਂ ਕਿਹੜੇ ਜਾਦੂ ਕੀਤੇ ਹੋਏ ਆ।
ਆ ਜਾ।
ਬਸ ਠੀਕ ਹੈ, ਉੱਠ ਖੜ ਭਾਈ।
ਚਵਾਈ ਦਾ
ਪਚਵੰਜਾ ਹਜ਼ਾਰ ਰੁਪਇਆ ਮਾਨਤਾ ਨੂੰ ਹੋ ਜੂ। ਦੋ ਨੰਬਰ ਤੇ ਵਹਿੜ ਆ ਜਿਹੜੀ ਵੀਰੇ ਹਰਜੀਤ ਬਾਈ, ਕਾਲੀ।
ਇਹਦੇ ਥੱਲੇ ਦੁੱਧ ਹੋਊਗਾ ਪੰਜ ਕਿਲੋ ਬਾਈ ਵੈੜ ਥੱਲੇ, ਤੇ ਸੀਲ ਇੱਕ ਨੰਬਰ ਆ, ਐਵੇਂ ਥੱਲੇ ਬਹਿ ਜਾ ਭਾਵੇਂ ਦੀ।
ਠੀਕ ਆ, ਫਲ ਕਿੰਨੇ ਚਿਰ ਦਾ ਸੁੱਟਿਆ ਇਹਨੇ?
ਪਹਿਲਾ ਸੂਆ ਹੈ, ਇਹ ਫਾਲਜਾ ਸਿੱਟ ਗਈ ਸੀ ਕਿਤੇ ਆ ਪਸ਼ੂ ਜਿਆਦੇ ਮੱਝ ਨੇ ਮਾਰਿਆ ਸੀ, ਬਹਿਣ ਨੂੰ ਐਂ ਹੀ ਮਿਲ ਪੈਣਾ ਇਹਨੇ, ਕੋਈ ਚੱਕਰ ਹੀ ਨਹੀਂ ਵਿਚਾਰੀ ਦਾ।
ਹੂੰ ਕਿੰਨਾ ਦਿਨ ਹੋ ਗਏ ਫਲ ਸੁੱਟੇ ਨੂੰ ਹਰਜੀਤ ਬਾਈ?
ਇਹਨੂੰ ਤਾਂ ਮਹੀਨਾ ਹੀ ਹੋ ਗਿਆ ਹਣਾ ਵੀ ਐ ਦੁੱਧ ਵੱਧਦੀ ਜਾਂਦੀ ਜਿਵੇਂ ਜਿਵੇਂ ਟਾਈਮ ਆਈ ਜਾਂਦਾ।
ਠੀਕ ਹੈ ਬਾਈ।
ਬਾਕੀ ਹੁਣ ਹੋਊਗਾ ਚਾਰ ਪੰਜ ਕਿਲੋ ਸਹੀ ਜਿਹੜਾ। ਆ ਜਾ,
ਹੂੰ ਕਿੰਨੇ ਦੀ ਹਰਜੀਤ ਬਾਈ ਇਹ?
ਮਗਰੋਂ ਵਿਖਾ ਦੇ।
ਬਸ ਦੂਜੇ ਹਰਜੀਤ ਬਈ ਇਹ ਕਿੰਨੇ ਦੀ,
ਆ ਲੈ ਚੱਲ, ਚੁਆਈ ਦਾ ਬੜੀ ਆ।
ਕਿੰਨੇ ਦੀ ਵੀਰੇ ਦੱਸੀ ਮਾੜਾ ਜਿਹਾ
ਇਹ ਦੇ ਦਈਏ ਪੰਦਰਾਂ ਦੀ, ਜ਼ਰੂਰ ਹੋਊਗਾ, ਜਿਵੇਂ ਕਹੇਗਾ ਚੌਦਾਂ ਦੀ ਦੇ ਦਈਏ।
ਮਾਣ ਤਾਣ ਨਾਲ।
ਮਾਨ ਤਾਨ ਕਰ ਦਿਆਂਗੇ ਜਦੋਂ ਕੋਈ ਫੋਨ ਲਾਊਗਾ ਯਾਰ।
ਠੀਕ ਹੈ। ਅੱਛਾ ਚਿੱਟੀ ਬੈੜ ਬਾਰੇ ਦੱਸੀ ਬਈ।
ਸੀਲ ਬੜੀ ਆ, ਚਾਰੂ ਵੀ ਬੜੀ ਆ ਪਰ।
ਚੱਲ ਠੀਕ ਹੈ, ਜਿੰਨ ਦੁੱਧ ਆਏ ਤੇ।
ਹਾਂ, ਇਹ ਬਈ ਕੱਲ ਸੂਈ ਆ, ਕੱਲ ਜੇਰ ਤੋਂ ਬਾਅਦ ਚੋਂ ਇਹਦੇ ਥੱਲੋਂ ਦੁੱਧ ਕੱਢਿਆ ਹੋਣਾ ਪੰਜ ਛੇ ਕਿਲੋ, ਤੇ ਪੰਜ ਛੇ ਕਿਲੋ ਹੀ ਤੜਕੇ ਕੱਢਿਆ।
ਹੂੰ ਹੂੰ
ਮਾਲਕਾਂ ਨੇ ਦੱਸਿਆ ਛੱਬੀ ਸਤਾਈ ਕਿਲੋ ਦੁੱਧ ਦਿੰਦੀ ਆ, ਠੀਕ ਆ।
ਹੂੰ
ਤੀਜਾ ਸੂਆ ਸੂਈ ਤੇ ਵੱਛੀ ਆ, ਬੜਾ ਟੌਪ ਦਾ ਟੀਕਾ ਭਰਾ ਸੀ ਬੰਦਿਆਂ ਨੇ ਇੱਧਰ ਵੇਖ ਲਾ।
ਵੱਛੀ ਹੈ ਮਗਰੇ, ਖੜੀ ਕਰੀ ਮਾੜੀ ਜੀ।
ਹਾਂ ਵੱਛੀ ਆ ਬਈ, ਇੱਕ ਚੀਜ਼ ਆ ਵੱਛੀ, ਵੱਛੀ ਇੱਕ ਚੀਜ਼ ਆ, ਕੱਲ ਦੀ ਸੂਈ। ਇੱਧਰ ਲੈ ਹੈਗੀ ਚੀਜ਼ ਕਿ ਨਹੀਂ?
ਹੂੰ ਹੂੰ ਹੁਣ ਦੁੱਧ ਬਾਰਾਂ ਤੇਰਾਂ ਕਿਲੋ ਬੋਲਾ ਹੋਊ ਫਿਰ ਹਨਾ।
ਹਾਂ ਬਾਈ ਦੁੱਧ ਮੈਂ ਇੰਨਾ ਕਹਿਣਾ, ਆਪਣੇ ਨਾਲ ਕੋਈ ਸਾਈ ਕਰ ਜੇ, ਪੰਜਾਂ ਦਿਨਾਂ ਨੂੰ ਆਪਾਂ ਵੀਹ ਬਾਈ ਕਿਲੋ ਤਾਂ ਆਪਦੇ ਘਰੇ ਚਵਾ ਸਕਦੇ ਆ।
ਹੂੰ ਹੂੰ
ਗਾਂ ਤਾਂ ਗਾਂ ਦਿਨ ਪੈਣਗੇ ਤੇ ਵਧਣਾ, ਹਾਲ ਦੀ ਘੜੀ ਇੰਨਾ ਹੋਊਗਾ, ਕਰ ਜੂਗੇ ਇੰਨਾ ਵੀ ਸੱਤ ਅੱਠ ਕਿਲੋ ਇੱਕ ਟਾਈਮ ਦਾ ਜੇ ਬੋਲਾ ਹੋਊਗਾ, ਛੇ ਸੱਤ ਕਿਲੋ ਮੰਨ ਲਾ।
ਹੂੰ ਕਿੰਨੇ ਦੀ? ਸੂਆ ਕਿੰਨਵਾ ਹੋਊਗਾ ਬਾਈ? ਹੈਂ ਸੂਆ ਸੂਆ ਤੀਜਾ ਸੂਆ ਸੂਈ ਹੈ।
ਹੈਂ ਸੁਬਾ ਤੀਜਾ ਵੀਰੇ, ਅਜੇ ਉਹਨਾਂ ਦੀ ਸੇਵਾ ਨਹੀਂ ਸੀ, ਗਾਂ ਇੱਕ ਸੂਕੇ ਵੱਜੀ ਖੜੀ, ਗਾਂ ਤਾਂ ਬੜੀ ਚੀਜ਼ ਆ ਬਈ।
ਕੀ ਰੇਟ ਹੈ ਬਾਈ ਇਹਦਾ ਵੀਰੇ?
ਦੇ ਦਈਏ ਪੈਂਹਠ ਹਜ਼ਾਰ ਦੀ, ਜਿੰਨਾ ਕਹੇਗਾ ਕਰ ਦਿਆਂਗੇ।
ਮੇਰਾ ਮਾਣ
ਹੋਰ ਦੱਸ, ਦੇ ਦਈਏ ਬਾਹਠ ਹਜ਼ਾਰ ਦੀ।
ਨਹੀਂ, ਖੁੱਲ ਕੇ ਦੱਸ ਦੇ ਵੀ ਨਹੀਂ ਦੇਣੀ ਆ। ਠੀਕ ਆ। ਬੱਚੀ ਮਗਰ ਬਹੁਤ ਆ,
ਯਾਰ ਮੇਰੀ ਇੰਨਾ ਮੈਨੂੰ ਪਤਾ, ਬੰਦਾ ਕੋਈ ਪੰਜ ਹਜ਼ਾਰ ਦੀ ਵੱਛੀ ਛੱਡ ਜੇ, ਸੌਦਾ ਹੋ ਕੇ ਪੰਜ ਹਜ਼ਾਰ ਦੀ ਹੁਣੇ ਵੱਛੀ ਛੱਡ ਜੇ, ਆਪਾਂ ਲੈ ਲਾਂਗੇ, ਠੀਕ ਆ।
ਸਾਂਭੇਗਾ ਕਿਵੇਂ ਇਹਨੂੰ?
ਹੈਂ
ਪਾਲੇ ਦੁੱਧ ਪਿਆਉਣਾ ਪੈਣਾ ਇਹਨੂੰ।
ਯਾਰ ਤੂੰ ਪੰਜ ਹਜ਼ਾਰ ਦੀ ਵੱਛੀ ਛੱਡਣ ਮੈਂ ਰੱਖਦਾ ਬਾਈ, ਗੱਲ ਮੁੱਕ ਗਈ।
ਠੀਕ ਹੈ ਵੀਰੇ। ਆਇਆ ਦੂਜੀ ਲਾਸਟ ਵਾਲੀ ਬਾਈ,
ਜਿੰਨੇ ਦਾ ਸੌਦਾ ਹੁੰਦਾ ਆਪਣਾ। ਆਹ ਧਾਰਾਂ ਮਾਰ ਦਈਏ ਯਾਰ, ਮੁੜ ਕੇ ਅਗਲਾ ਫੇਰ ਆ
ਲੋੜ ਨਹੀਂ ਧਾਰਾਂ ਦੀ ਤਾਂ
ਧਾਰਾਂ ਦਾ ਯਾਰ ਅਗਲੇ ਨੂੰ ਵਿਖਾਇਆ ਉਹ ਬਾਈ ਯਾਰ, ਮੁੜ ਕੇ ਅਗਲਾ ਕਹਿ ਹੁੰਦਾ ਨਾ ਮੜੀ ਮਾਰ ਦਈਏ। ਵੈਸੇ ਤਾਂ ਬੱਚਾ ਲਾਉਣ ਦੀ ਲੋੜ ਹੀ ਨਹੀਂ ਇਹਨੂੰ, ਉਵੇਂ ਬੰਦ ਗਈ ਪਰਾਂ ਲਾ ਦਈਏ ਹਨਾ, ਧਾਰਾਂ ਮਾਰ ਦਈਏ। ਇਹ ਤਾਂ ਆਵੇ ਪੁੜੇ ਨਹੀਂ ਚੱਕੇ ਰਾਤ ਦੀ ਸੂਈ। ਆ ਜਾ ਗਾਂਹ ਕਰ ਲਾ ਬਈ। ਚੁਆ ਤਾਂ ਕਿਹੜੀਆਂ ਗੱਲਾਂ ਯਾਰ।
ਬਸ ਠੀਕ ਆ ਜਾ। ਉਹਦੇ ਬਾਰੇ ਦੱਸੀ ਬਾਈ, ਲਾਸਟ ਵਾਲੀ ਬਾਰੇ। ਹੈਂ
ਇਹ ਬਾਈ ਸਿੰਗਾਂ ਵਾਲੀ, ਇਹ ਵੀ ਇਹ ਪਰਸੋਂ ਸੂਈ ਹੂੰ, ਠੀਕ ਆ।
ਹੂੰ
ਉਹ ਬੱਚਾ ਵੇਲਾ ਇਹ ਗਿੱਲਾ ਹੀ ਆ ਵੱਛਾ ਬਾਈ।
ਬੱਚਾ ਮਗਰ ਕਿ ਬੱਚੀ? ਇਹਦਾ ਰੇਟ ਵੀਰੇ?
ਇਹਦਾ ਰੇਟ ਮੈਂ ਸਾਰਾ ਕੱਢ ਦੇਣਾ, ਇਹਦੇ ਥੱਲੇ ਬੌਲਾ ਹੋਊਗਾ ਦਸ ਗਿਆਰਾਂ ਕਿਲੋ, ਠੀਕ ਆ।
ਹੂੰ ਬਾਹਰ ਕੱਢ ਕੇ ਲਿਆ, ਮੈਨੂੰ ਨਹੀਂ ਦੀਂਦੀ,
ਬਾਕੀ ਮੈਂ ਬਾਹਰ ਕੱਢ ਦੇਣਾ, ਸੰਗਲ ਖੋਲ ਹੀ ਦਿੰਨੇ ਯਾਰ।
ਯੂਜ਼ ਕਰ ਲਓ। ਦੇਖ ਲਓ ਮਿੱਤਰੋ,
ਠੰਡੀ ਮੱਝਾਂ ਵਰਗੀ ਹੋ ਬਾਈ, ਐਂ ਹੀ ਥੱਲੇ ਬਹਿ ਜਾ, ਬੱਚਾ ਛੱਡ ਥੱਲੇ ਬਹਿ, ਚਵਾਈ ਗੂਠੇ ਜਿੱਡੀ ਮੋਟੀ ਧਾਰ। ਇੱਕ ਦੇ ਬਾਈ ਸਰਬੇ ਤੋਂ ਡਰਦੀ ਏ ਮੋਟਰਸਾਈਕਲ ਬੌਲਾ ਦਸ ਕਿਲੋ ਕੱਲ ਦੀ ਸੂਈ ਥੱਲੇ ਆਖੀ ਇਹਨਾਂ ਦੇ ਪਰਸੋਂ।
ਦੁੱਧ ਦਸ ਕਿਲੋ ਵੀਰੇ, ਪਰਸੋਂ ਦੀ ਸੂਈ ਦਾ
ਲੈ ਖੁੱਲ ਗਈ, ਖੜ ਜਾ ਯਾਰ, ਉਹ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ।
ਯੂਜ਼ ਕਰ ਲਾ।
ਪਟੀ ਲੱਤ ਉਹ ਵੇਖ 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 ਤਲਿਆਰੀ ਦੀ
ਲੈ ਮਿੱਤਰੋ, ਦੇਖ ਸਕਦੇ ਥਣ ਲੇਵਾ ਇਹਦਾ ਕਰਮ ਵਾਲੀ ਦਾ, ਸੋਹਣੀ ਸੁਨੱਖੀ ਵੈੜ ਸਾਹੀਵਾਲ ਚ ਪੈਂਦੀ ਆ ਹਨਾ ਬਾਈ।
ਬਾਈ, ਮੱਝਾਂ ਵਰਗੀ ਆ। ਮੱਝ ਲੈ ਲਾ, ਇਹ ਲੈ ਲਾ, ਇੱਕ ਬਰਾਬਰ ਆ। ਦੁੱਧ ਦਿਨ ਦਾ ਇੱਕ ਨੰਬਰ ਹੋਊਗਾ ਮੱਝਾਂ ਵਰਗਾ, ਠੀਕ ਆ।
ਰੇਟ ਬਾਈ?
ਦੁੱਧ ਚੌਦਾਂ ਪੰਦਰਾਂ ਕਿਲੋ ਇਹਨੇ ਦਿੱਤੀ ਜਾਣਾ ਵੀਰੇ।
ਰੇਟ ਵੀਰੇ?
ਰੇਟ ਇਹਦਾ ਜਿਹੜਾ ਲੈਣ ਦੇਣ ਹੀ ਕਰਨਾ ਹੈ ਕਿ ਮੁੱਲ ਮੁੱਲ ਕਰਾਉਣਾ ਬਿਆਲੀ ਹਜ਼ਾਰ, ਸੈਂਤੀ ਹਜ਼ਾਰ ਦੀ ਵੈੜ ਦੇ ਦਿਆਂਗੇ, ਇਹਦੇ ਚੋਂ ਛੋੜ ਹੋਊ, ਪੰਜ ਸੌ ਰੁਪਈਆ ਮਾਨਤਾਨ ਕਰ ਦਿਆਂਗੇ।
ਹਾਂ, ਲੈਣ ਦੇ। ਮਾਣ ਮੇਰਾ ਸਾਢੇ ਛੱਤੀ ਦੀ।
ਹਾਂ ਬਾਈ, ਪੰਦਰਾਂ ਕਿਲੋ ਵਾਲੀ ਕਿਹੜਾ ਦੇ ਦੂ? ਚੰਗੀ ਆ ਵੈੜ ਇਸ ਵਕਤ ਦਸ ਕਿਲੋ ਬੌਲਾ, ਕੱਲ ਦੀ ਸੂਈ ਥੱਲੇ, ਪਰਸੋਂ ਦੀ ਤੇ।
ਨੰਬਰ ਨੰਬਰ ਤੇਰਾ?
ਨੰਬਰ ਅਠੱਤਰ ਅੱਠ ਉਨਾਨਵੇਂ ਸੱਤਰ ਚਾਰ ਸੌ ਦਸ, ਅਠੱਤਰ ਅੱਠ ਉਨਾਨਵੇਂ ਸੱਤਰ ਚਾਰ ਸੌ ਦਸ।
ਹੂੰ ਇੱਕ ਵਾਰੀ ਹੋਰ ਬੋਲ। ਲੈ ਮਿੱਤਰੋ, ਇਹ ਜਾਨਵਰ ਸੀ ਬਾਈ ਦੇ ਹਰੀਹਰ ਚੌਕ ਪਿੰਡ ਆ, ਜ਼ਿਲ੍ਹਾ ਫਿਰੋਜ਼ਪੁਰ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ।